ਚੌਧਰੀ, ਜਰਮਨੀ ਵਿੱਚ ਰਹਿਣੇ ਵਾਲੇ ਭੈਣ ਭਰਾ ਜਿਨ੍ਹਾਂ ਬਾਬਾ ਵਾਂਗਾ ਤੋਂ ਮੈਨੂੰ ਘੱਟ ਸਮਝਿਆ ਨਾ, ਆਪਣੀਆਂ ਅੱਖਾਂ ਨਾਲ ਵੇਖ ਲਓ। ਦੀ ਗਾਰਡੀਅਨ ਦੀ ਸਟੋਰੀ ਏ ਕਿ ਜਰਮਨੀ ਵਿੱਚ ਜਿਤਨੇ ਬੰਕਰ ਹਨ, ਉਹ ਸਾਰੇ ਰੈਡੀ ਕੀਤੇ ਜਾ ਰਹੇ ਹਨ। ਪਿਛਲੀਆਂ ਜਿਹੜੀਆਂ ਵਰਲਡ ਵਾਰ ਹੋਈਆਂ ਨਾ, ਉਹਨਾਂ ਦੇ ਜਿਹੜੇ ਬੰਕਰ ਹਨ ਔਰ ਜਰਮਨੀ ਦੇ ਬਹੁਤ ਸਾਰੇ ਸ਼ਹਿਰੀ ਜਿਹੜੇ ਨੇ, ਉਹ ਸੋਚੀ ਪਏ ਨੇ ਕਿ ਸ਼ਹਿਰਾਂ ਵਿੱਚੋਂ ਨਿਕਲ ਕੇ, ਜਿਵੇਂ ਬਰਲਿਨ ਵਗੈਰਾ ਜਾਂ ਮਿਊਂਚਨ ਵਗੈਰਾ, ਵੱਡੇ ਸ਼ਹਿਰ ਜਿਹੜੇ ਨੇ, ਉਹਨਾਂ ਵਿੱਚੋਂ ਨਿਕਲ ਕੇ ਤੇ ਦਿਹਾਤਾਂ ਵੱਲ ਜਾਇਆ ਜਾਵੇ। ਔਰ ਬਾਕੀ ਕੁਝ ਸ਼ਹਿਰੀ ਜਿਹੜੇ ਨੇ, ਉਹ ਇਹ ਵੀ ਕਰ ਰਹੇ ਨੇ ਕਿ ਜਿੱਥੇ ਜਿੱਥੇ ਬੰਕਰ ਹਨ, ਉਹਨਾਂ ਦੇ ਨੇੜੇ ਤੇੜੇ ਆਪਣੀਆਂ ਰਿਹਾਇਸ਼ਾਂ ਜਿਹੜੀਆਂ ਨੇ, ਉਹ ਖੜ ਰਹੇ ਨੇ। ਇਹ ਇਤਨੀ ਦੇਰ ਤੋਂ ਮੈਂ ਤੁਹਾਨੂੰ ਖਬਰਾਂ ਦੇ ਰਿਹਾ ਚੌਧਰੀ, ਔਰ ਤੁਸਾਂ ਸਾਰਿਆਂ ਜਿਹੜਾ ਨਹੀਂ ਉਹ ਹਮੇਸ਼ਾ ਉਲਾਮੇ ਹੀ ਦਿੱਤਾ ਹੈ ਕਿ ਯਾਰਾ ਤੂੰ ਜਿਹੜਾ ਨਹੀਂ ਉਹ ਐਵੇਂ ਦਿੰਦਾ ਰਹਿਣਾ, ਜੰਗ ਨਹੀਂ ਲੱਗਦੀ, ਇੰਜ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਤੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਣਾ। ਦੀ ਗਾਰਡੀਅਨ ਦੀ ਸਟੋਰੀ ਏ ਔਰ ਹਕੀਕਤ ਇਹ ਕਿ ਚੌਧਰੀ ਹੋਣਾ ਐਂਡ ਉੱਤੇ ਇਹ ਕਿ ਜਿਤਨੇ ਵੀ ਜਰਮਨ ਲੋਕ ਹਨ ਨਾ, ਉਹ ਤੇ ਸਾਰੇ ਵਿੱਚੋਂ ਵਿੱਚ ਆਪਣੀ ਤਿਆਰੀ ਕਰ ਹੀ ਰਹੇ ਨੇ, ਸਾਰਾ ਉਹਨਾਂ ਬੰਦੋਬਸਤ ਵੀ ਕਰ ਲੈਣਾ ਹੈ ਤੇ ਐਂਡ ਉੱਤੇ ਬਚਣਾ ਹੈ ਸਿਰਫ ਗੈਰ ਮੁਲਕੀਆਂ। ਔਰ ਗੈਰ ਮੁਲਕੀਆਂ ਜਿਹੜਾ ਹੈ, ਉਹਨਾਂ ਯਕੀਨ ਵੀ ਕੋਈ ਨਹੀਂ ਕਰਨਾ, ਉਹਨਾਂ ਨੂੰ ਸਮਝ ਵੀ ਕੋਈ ਨਹੀਂ ਆਉਣੀ। ਨਾਲ ਗੁਆਂਢੀ ਭਾਵੇਂ ਜਿਹੜਾ ਹੈ ਆਪਣੇ ਕੱਪੜੇ ਥਿਗੜੀ ਲੈ ਕੇ ਤੇ ਕਦਾਈਓਂ ਸ਼ਹਿਰ ਚੋਂ ਪਿੰਡ ਵਿੱਚ ਟੁਰ ਗਿਆ ਤੇ ਬਾਅਦ ਚ ਸ਼ਹਿਰਾਂ ਵਿੱਚ, ਅਹ, ਮਤਲਬ ਜਿਹੜਾ ਨਾਲ ਵੀ ਰਹਿੰਦਾ ਨਾ ਪਿਆ ਹਮਸਾਇਆ, ਪਤਾ ਤੁਹਾਨੂੰ ਲੱਗਣਾ ਕੋਈ ਨਹੀਂ। ਤੁਹਾਨੂੰ ਪਤਾ ਉਸ ਵੀ ਲੱਗਣਾ ਜਿਸ ਵੇਲੇ ਫੌਜਾਂ ਜਿਹੜੀਆਂ ਨੇ ਉਹ ਚੜ੍ਹ ਜਾਣੀਆਂ ਨੇ। ਲੇਕਿਨ ਰੂਸ ਲੈਂਡ ਦੇ ਖਤਰੇ ਦੀ ਵਜ੍ਹਾ ਤੋਂ, ਜੰਗ ਦੇ ਖਤਰੇ ਦੀ ਵਜ੍ਹਾ ਤੋਂ ਜਰਮਨੀ ਵਾਲੇ ਜਿਹੜਾ ਹੈ ਉਹ ਆਪਣੀ ਭਾਈ ਜੀ ਫੁੱਲ ਤਿਆਰੀ ਕਰਨ ਲੱਗੇ ਜੇ, ਸਾਰੇ ਬੰਕਰ ਸ਼ੰਕਰ ਜਿਹੜੇ ਨੇ ਉਹ ਰੈਡੀ ਕਰਨ ਲੱਗੇ ਜੇ। ਤੇ ਜਿਹੜਾ ਹੈ ਜ਼ਿਹਨੀ ਤੌਰ ਤੇ ਤੁਹਾਨੂੰ ਰੈਡੀ ਰਹਿਣਾ ਚਾਹੀਦਾ ਹੈ। ਬਾਕੀ ਜਿਹੜਾ ਜੋ ਅੱਲਾ ਨੂੰ ਮਨਜ਼ੂਰ ਹੋਇਆ ਡਿੱਠੀ ਜਾਪੇ ਦੀ। ਤਕੜੇ ਰਵੋ ਜਿਤਨੀ ਖੁਸ਼ਹਾਲ। ਪਤਾ ਹੈ ਸਾਰੀ ਉਮਰ ਹੋ ਗਈ ਚੌਧਰੀ ਯਾਰਾਂ ਦਾ ਖਾਂਦੇ ਆ ਪਿਆ ਤੇ ਕੁਰਬਾਨੀ ਦਾ ਟਾਈਮ ਜੇ ਰਸ਼ੀਅਨ ਨਾਲ ਆ ਜਾ ਕੇ ਪਿੜ ਜਿਹੜਾ ਨਹੀਂ ਉਹ ਸਾਡਾ ਗੈਰ ਮੁਲਕੀਆਂ ਦਾ ਹੀ ਪਾਉਣਾ, ਕਿਉਂਕਿ ਜਰਮਨ ਜਿਹੜੇ ਆਏ ਨੇ ਉਹ ਆਪੋ ਆਪ ਸਾਈਡ ਉੱਤੇ ਨਿਕਲ ਜਾਣਾ ਜਾਂ ਕਦੇ ਦਿਹਾਤਾਂ ਵੱਲ ਟੁਰ ਟਰ ਜਾਣਾ ਹੈ। ਅਸੀਂ ਸ਼ਹਿਰਾਂ ਵਿੱਚ ਹੋਣਾ ਹੈ ਤੇ ਸਾਨੂੰ ਜਿਹੜਾ ਨਹੀਂ ਉਹ ਲੜਨਾ ਪੈਣਾ। ਤੇ ਤਿਆਰੀ ਰੱਖੋ ਮੇਰੇ ਭਰਾ, ਸਾਰੇ ਤਕੜੇ ਰਵੋ। ਖੁਸ਼ਹਾਲ ਹਲਾਲ ਕਰਨੇ ਦਾ ਟਾਈਮ ਜਿਹੜਾ ਉਹ ਕਰੀਬ ਆ ਗਿਆ ਜੇ ਤੇ ਘਬਰਾਇਆ ਨਹੀਂ, ਠੀਕ ਹੈ। ਔਰ ਇਹ ਵੀ ਉਲਾਮੇ ਦੇਣ ਮੈਨੂੰ ਛੱਡ ਦਿਓ ਕਿ ਮੈਂ ਜਿਹੜਾ ਨਹੀਂ ਉਹ, ਹਾਲਾਂਕਿ ਮੈਂ ਬਹੁਤ ਦੂਰ ਦੀ ਨਜ਼ਰ ਰੱਖਣਾ ਚੌਧਰੀ ਬਾਬਾ ਵਾਂਗਾ, ਔਰ ਤੁਹਾਨੂੰ ਕਿੰਨੇ ਦੇਰ ਤੋਂ ਦੱਸ ਰਿਹਾ, ਲੇਕਿਨ ਤੁਸੀਂ ਈਜ਼ੀ ਲਿਆ ਬਹੁਤ ਨਾ।